ਆਪਣੀਆਂ ਧੀਆਂ ਨੂੰ ਗੁੜ ਤਾਂ ਸਾਡੀ ਧੀ ਨੂੰ ਸਵਾਹ ਦੀ ਚੁੰਡੀ।
ਇਹ ਕਿਹੜੀ ਮਿਸਾਲ ਹੋ ਗਈ?
ਆ ਸਵਾਹ ਹੀ ਆ। ਆਹ ਸੱਤਾਂ ਚੁੱਲ੍ਹਿਆਂ ਦੀ ਸਵਾਹ ਮੇਰੇ ਸਿਰ 'ਚ ਪਾਤੀ ਐ। ਭੁੱਜੀ ਸ਼ਕਰਕੰਦੀ ਵਰਗਾ ਮੂੰਹ ਇਹਦਾ। ਇਹ ਜਿੱਦਣ ਵਿਆਹੁਣ ਆਇਆ, ਸਟੇਜ ਤੇ ਬੈਠਾ, ਮੈਂ ਤੇ ਨਮੋਸ਼ੀ ਨਾਲ ਨਿਕਲ ਗਿਆ। ਮੈਂ ਕਿਤੇ ਹੋਰ ਵਿਆਹ ਤੇ ਚਲਾ। ਮੈਨੂੰ ਪਿੱਛੋਂ ਕਰਨ, ਮੈਂ ਕਿਹਾ ਮੈਨੂੰ ਅੱਜ ਵਿਆਹ ਵਾ ਕਿਤੇ, ਮੈਂ ਨਹੀਂ ਆ ਸਕਦਾ। ਹੋ ਜੂਨ ਜੁਲਾਈ ਦਾ ਮਹੀਨਾ, ਇਹ ਤਾਂ ਸਰਦੀਆਂ 'ਚ ਨਹੀਂ ਵੇਖਿਆ ਜਾਂਦਾ, ਜੂਨ ਜੁਲਾਈ 'ਚ ਕਿੱਥੋਂ ਵੇਖਿਆ ਜਾਣਾ? ਇਹਦੇ ਤਤੀਰੀਆਂ ਨਿਕਲ ਰਹੀਆਂ ਇੱਥੋਂ, ਤਤੀਰੀਆਂ। ਮੈਨੂੰ ਇੰਜ ਲੱਗੇ ਵੀ ਇਹਨੇ- ਇਹਦੀ ਨਾ ਪਸੀਨੇ ਵਾਲੀ ਨਾੜ ਫਟ ਗਈ।
ਇਦਾਂ ਦੀ ਧੀ ਵਸਾਉਣੀ ਆ।
ਮੂੰਹ ਚ ਉਂਗਲਾਂ ਲੈਣ, ਹਾਂ ਨੀ ਧੀ ਰੋੜਤੀ, ਰੋੜਤੀ।
ਉਹ ਰੇਵੜ ਤੇ ਸਤਲੁਜ ਨੂੰ ਕੁੜੀ ਦਿੱਤੀ ਸੀ ਤੂੰ। ਹਰੂਨ ਸਾਹਿਬ, ਕਹਿੰਦੀ ਵੀ ਹਬਸ ਆ ਘਰ 'ਚ। ਕਹਿੰਦਾ ਸਹੂਲਤਾਂ ਨਹੀਂ ਦਿੰਦਾ, ਖੁਸ਼ ਨਹੀਂ ਰੱਖਦਾ। ਹਬਸ ਸੀ ਘਰ, ਪੱਖਾ ਪਲਿਸਟਰ ਲਿਆ ਕੇ ਦਿੱਤਾ ਸਾਰਿਆਂ ਜੀਆਂ ਨੂੰ। ਮੈਂ ਕਿਹਾ ਅਯਾਸ਼ੀਆਂ ਕਰੋ, ਠੰਡਕਾਂ ਲਵੋ।
ਘੁੰਮਣ ਵਾਲਾ ਪੱਖਾ, ਜਿੱਧਰ ਜਿੱਧਰ ਪੱਖਾ ਜਾਂਦਾ, ਸਾਰਾ ਟੱਬਰ ਉਧਰ ਉਧਰ ਜਾਂਦਾ। ਇੱਕ ਜਗ੍ਹਾ ਤੇ ਪੱਖੇ ਨੇ ਕਹਿਤਾ, ਖਲੋ ਜਾਓ ਕਿਤੇ ਕੰਜਰੋ।